Visakhi ਦੇ ਤਿਉਹਾਰ ਤੋਂ ਬਾਅਦ ਕਿਤੇ ਨਾ ਕਿਤੇ ਕਿਸਾਨਾਂ ਨੂੰ ਉਮੀਦ ਸੀਗੀ ਕਿ ਜਿਹੜੀ ਹੁਣ ਕਣਕ ਹੈ, ਉਹ ਜਦੋਂ ਵੱਢਣਗੇ, ਉਸ ਤੋਂ ਬਾਅਦ ਉਹਨਾਂ ਦੇ ਘਰਾਂ 'ਚ ਦਾਣੇ ਆਉਣਗੇ, ਵੇਚਣਗੇ ਤੇ ਆਪਣੇ ਜਿਹੜੇ ਕਰਜ਼ੇ ਨੇ ਲਾਹੁਣਗੇ, ਖੁਸ਼ੀਆਂ ਆਉਣਗੀਆਂ ਘਰ ਦੇ ਵਿੱਚ। ਲੇਕਿਨ ਤਸਵੀਰਾਂ ਜਦੋਂ ਪੰਜਾਬ ਦੇ ਵਿੱਚ ਅਜਿਹੀਆਂ ਸਾਹਮਣੇ ਆਉਂਦੀਆਂ ਨੇ, ਕਿਤੇ ਨਾ ਕਿਤੇ ਪਰਿਵਾਰ ਦੇ ਹਾਲਾਤ ਦੇਖ ਕੇ ਹੰਝੂ ਵੀ ਆਉਂਦੇ ਨੇ, ਕਿਉਂਕਿ ਇਹ ਪੁੱਤਾਂ ਵਾਂਗੂ ਪਾਲੀ ਫਸਲ ਹੁੰਦੀ ਹੈ ਜਿਸ ਨੂੰ ਬੜੇ ਚਾਵਾਂ ਦੇ ਨਾਲ ਕਿਸਾਨ ਪਾਲਦੇ ਨੇ। ਲੇਕਿਨ ਕੁਝ ਜਦੋਂ ਹਾਦਸੇ ਵਾਪਰ ਜਾਂਦੇ ਨੇ ਇਸ ਤਰੀਕੇ ਦੇ ਨਾਲ, ਇੰਨੀ ਮਿਹਨਤ ਤੋਂ ਬਾਅਦ ਜਦੋਂ ਇਹ ਫਸਲਾਂ ਨੂੰ ਅੱਗ ਲੱਗ ਜਾਂਦੀ ਹੈ ਤੇ ਕਿਸਾਨ ਦੇ ਫਿਰ ਪਰਿਵਾਰ ਦੇ ਹਾਲਾਤ ਜਿਹੜੇ ਆ ਵੱਧ ਤੋਂ ਬੱਤਰ ਹੋਣੇ ਸ਼ੁਰੂ ਹੋ ਜਾਂਦੇ ਆ। ਮਾਮਲਾ ਕੀ ਹੋਇਆ, ਤੁਹਾਨੂੰ ਦੱਸ ਦਈਏ ਕਿ ਉਧਰ ਤੁਸੀਂ ਪਹਿਲਾਂ ਤਸਵੀਰਾਂ ਦੇਖੋ, ਇਹ ਟਰਾਂਸਫਾਰਮ ਹੈ ਜਿਹੜਾ ਖੇਤਾਂ ਦੇ ਵਿੱਚ, ਇਸ ਦੇ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਅੱਗ ਲੱਗ ਜਾਂਦੀ ਹੈ ਫਸਲ ਨੂੰ। ਕੀ ਪੂਰਾ ਮਾਮਲਾ, ਕੀ ਪੂਰੀ ਕਹਾਣੀ ਹੈ? ਵੀਰ ਜੀ, ਪਹਿਲਾਂ ਆਪਣਾ ਨਾਮ ਦੱਸੋ ਤੇ ਕਿਹੜੀ ਜਗ੍ਹਾ?
ਗੁਰਪ੍ਰੀਤ ਸਿੰਘ, ਪਿੰਡ ਮਲੀਆ ਜੀ, ਤਰਨਤਾਰਨ ਦੇ ਲਾਗੇ।
ਬਾਈ ਜੀ, ਕੀ ਪੂਰਾ ਮਾਮਲਾ ਹੋਇਆ ਹੈ? ਕਿਸ ਤਰੀਕੇ ਨਾਲ ਖੇਤ ਨੂੰ ਅੱਗ ਲੱਗੀ? ਕਿੰਨੀ ਕੁ ਜਗ੍ਹਾ ਸੀ ਆਪਣੀ?
ਇਹ 3 ਕਿੱਲੇ ਕਣਕ ਦੇ ਸੜ ਗਏ ਜੀ, ਇਹ ਟਰਾਂਸਫਾਰਮ ਦੀ ਵਜ੍ਹਾ ਨਾਲ। ਉਹ ਤੋਂ ਅੱਗ ਲੱਗ ਗਈ ਹੈ, ਪਟਾਕਾ ਮਾਰ ਗਈ ਦੁਪਹਿਰੇ 3:30 ਵਜੇ, ਤੇ ਉਹਦਾ ਕਰਕੇ ਅੱਗ ਲੱਗੀ ਜਿਹੜੀ ਆ, ਤੇ ਉਹਦਾ ਕਰਕੇ ਮੁੜ ਕੇ ਬੁਝਾਈ ਨਹੀਂ ਗਈ ਤੇ ਬਹੁਤ ਜ਼ੋਰ ਲੱਗਾ ਟਰੈਕਟਰਾਂ ਨਾਲ, ਮਸਾਂ ਬੁਝਾਈ ਹੈ।
ਤੇ ਕਾਲ ਨਹੀਂ ਕੀਤਾ ਕਿਸੇ ਨੂੰ, ਫਾਇਰ ਬ੍ਰਿਗੇਡ ਨੂੰ, ਕਿਸੇ ਪ੍ਰਸ਼ਾਸਨ ਨੂੰ?
ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਸੀ, ਉਹ ਆਂਦੇ ਮਾਣੋ ਚਾਹਲ ਗਈ ਹੈ, ਇੱਕ ਤੇ ਫਾਇਰ ਬ੍ਰਿਗੇਡ ਆ ਤਰਨਤਾਰਨ ਦੇ ਵਿੱਚ, ਉਹ ਮਾਣੋ ਚਾਹਲ ਹੈ ਗਈ ਹੈ।
ਤੇ ਜਗ੍ਹਾ ਕਿੰਨੀ ਕੁ ਆਪਣੀ ਹੈ ਜਿਹੜੀ ਸੜ ਗਈ ਸਾਰੀ?
ਜਗ੍ਹਾ ਇਹ 3 ਕਿੱਲੇ ਆ ਥਾਂ ਦੇ ਹੈਗੇ ਜੀ।
ਕਿੱਦਾਂ ਆਪਣੀ ਹੈ?
ਆਪਣੀ ਇਹ ਠੇਕੇ ਤੇ ਪੈਲੀ। ਇਹ ਗੱਲ ਜੀ।
ਤੇ ਕਿੱਦਾਂ ਹੁਣ ਫਿਰ ਚੱਲੇਗਾ ਸਾਰਾ, ਕਿਉਂਕਿ ਉਮੀਦ ਹੁੰਦੀ ਹੈ, ਇਹੀ ਸੀਜ਼ਨ ਹੁੰਦਾ ਆਪਣਾ।
ਤੇ ਹੁੰਦੀ ਆ ਕਿ ਹੁਣ ਤੂੜੀ ਦਾਣੇ ਘਰ ਖਾਣ ਨੂੰ ਵੀ ਚਾਹੀਦੇ, ਡੰਗਰਾਂ ਨੂੰ ਵੀ, ਤੇ ਉਹਦਾ ਕਰਕੇ ਮਿਲਣਾ ਚਾਹੀਦਾ ਨੁਕਸਾਨ ਜੀ।
ਹਾਲਾਤ ਕਿਸ ਤਰ੍ਹਾਂ ਭਾਜੀ ਘਰ ਦੇ?
ਘਰ ਦੇ ਬਹੁਤ ਮੰਦੇ ਹਾਲ ਆ, ਬਹੁਤ ਜ਼ਿਆਦਾ ਕਰਜ਼ਾ ਵੀ ਸਿਰ ਹੇਰਾ ਤੋਂ ਕਰਜ਼ਾ ਤੇ ਜਿਹੜਾ ਵਾ ਇਹੋ ਹੀ ਸਮਾਂ ਕਣਕ ਜਾਂ ਝੋਨਾ ਇਹਨੇ ਠੋਣਾ ਹੈ ਤੇ ਇਹੋ ਹੀ ਸੜੀ ਆ ਤੇ ਬਸ ਜੱਟ ਤੇ ਜਾ। ਪਾਣੀ ਹਾਂਡੇ ਲੱਥਾ ਪਿਆ ਹੈ ਜੱਟ ਤੇ ਪੱਲੇ ਤੋਂ ਹੀ ਹਣੀ ਰਾ, ਸਿਰਫ ਪਤਾ ਨਹੀਂ ਇਹ ਕਾਹਦੇ ਆਸਰੇ ਤੁਰਿਆ ਫਿਰਦਾ ਏ। ਇਹ ਤੇ ਜੱਟ ਸਿਰਫ ਲੋਕਾਂ ਦੇ ਢਿੱਡ ਪਾਲਦਾ ਲਿਆ ਹੀ ਆ ਏ। ਇਹ ਤੇ ਬਹੁਤ ਸਮਾਂ ਮਾੜਾ ਆ ਗਿਆ ਜ਼ਿਮੀਂਦਾਰ ਤੇ। ਤੇ ਵੇਨਾ ਮਹਾਰਾਜ ਦੀ ਕਿਰਪਾ, ਜਿਹੜੇ ਜ਼ਿਮੀਂਦਾਰ ਪਿੰਡ ਵਾਸੀਆਂ ਦਾ ਵਾਸ ਆ, ਜਿਹੜੇ ਇਕੱਠੇ ਹੋ ਤੇ ਟਰੈਕਟਰਾਂ ਨਾਲ ਅੱਗ ਬੁਝ ਗਈ ਆ। ਜੇ ਨਾ ਬੁਝਦੀ, ਪਤਾ ਨਹੀਂ ਇਹ ਤਿੰਨੇ ਖੇਤ ਸੜ ਜਾਂਦੇ, ਪਤਾ ਨਹੀਂ ਬਾਈ ਪਾਸ ਨਾ ਜਾਂਦੀ ਤੇ ਚੈਨੂ ਤੁਰ ਜਾਂਦੀ ਏ। ਜਿੰਨਾ ਚਿਰ ਬੰਨ੍ਹ ਨਾ ਬੜਾੜੀ ਵੱਜਦਾ।
ਬਾਈ ਜੀ, ਕਿੰਨਾ ਕੁ ਕਰਜ਼ਾ, ਕਿੰਨੇ ਕੁ ਸੁਪਨੇ ਸੀਗੇ, ਕੀ ਕੀ ਕਰਨਾ ਸੀਗਾ ਜੇ ਕਦੇ ਖੇਤ ਨਾ ਸੜਦੇ? ਕਿੰਨੇ ਕੁ ਦਾ ਨੁਕਸਾਨ ਹੋਇਆ ਆਪਣਾ?
ਨੁਕਸਾਨ ਤੇ 1.5-2 ਲੱਖ ਦਾ ਹੋ ਗਿਆ ਜੀ।
ਕੀ ਸੁਪਨੇ ਸੀਗੇ?
ਸੁਪਨੇ ਇਹੋ ਹੀ ਹੁੰਦੇ ਆ ਵੀ ਆਈ ਚਲਾਈ ਚੱਲਦੀ ਆ, ਕੋਈ ਪੁਰਾਣਾ ਕਰਜ਼ਾ ਲਹਿ ਜਾਊਗਾ, ਕੋਈ ਫੇਰ ਨਵਾਂ ਚੁੱਕ ਕੇ ਟਾਈਮ ਸਾਰਾਂਗੇ ਆਪਦਾ।
ਪਰਿਵਾਰ ਚ ਕੌਣ ਕੌਣ ਹੈ ਆਪਣੇ?
ਪਰਿਵਾਰ ਚ ਅਸੀਂ ਦੋ ਭਰਾ ਵਾ, ਨਿਆਣੇ ਸਾਡੇ ਤਿੰਨ।
ਪੜ੍ਹਦੇ ਕਿੱਦਾਂ?
ਹਾਂਜੀ, ਮਾਂ ਬਾਪ ਆ, ਨਿਆਣੇ ਪੜ੍ਹਦੇ, ਕੋਈ 10ਵੀਂ ਚ, ਕੋਈ 11ਵੀਂ ਚ, ਕੋਈ 12ਵੀਂ ਚ।
ਦਾਖਲੇ ਵੀ ਚੱਲ ਰਹੇ ਆ, ਖਰਚੇ
ਦਾਖਲੇ ਵੀ ਚੱਲ ਰਹੇ, 35-35, 40-40 ਹਜ਼ਾਰ ਕਰਜ਼ਾ।
ਤੇ ਉਹ ਦਾਖਲੇ ਵੀ ਹੁਣ ਤੁਹਾਨੂੰ ਪਤਾ ਹੈ 50-60 ਹਜ਼ਾਰ ਵੀ ਇਹ ਚੀਜ਼ਾਂ ਨੇ ਤੇ ਖਰਚਾ ਹੋਣ ਡਿਆ ਏ।
ਤੇ ਤਿੰਨ ਬੱਚੇ ਆ, ਜ਼ਿਆਦਾ ਨਹੀਂ ਤੇ 1.5 ਲੱਖ ਰੁਪਈਆ ਤੁਸੀਂ ਲਾ ਲਓ ਸਾਲ ਦਾ, ਇਹ ਜਾਣਾ ਹੀ ਜਾਣਾ ਹੈ। ਤੇ ਬਚਣਾ ਕਿੱਥੋਂ ਆ? ਤੇ ਇਹੋ ਜਿਹਾ ਧੰਦਾ, ਦੋ ਮਹੀਆਂ ਏ, ਜੋ ਝੜਦਾ ਖਰਚਾ ਏ, 2-4 ਕਿਲੋ ਪਏ ਆ ਤੇ ਉਹਦਾ ਸੰਡ ਮਿੱਠਾ ਨਹੀਂ ਹੁੰਦਾ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਸਾਰਾ ਘਟਨਾ ਵਾਪਰੀ ਹੈ, ਨੁਕਸਾਨ ਕਹਿੰਦੇ ਬਹੁਤ?
ਵੀਰ ਜੀ, ਕਹਿਣਾ ਹੀ ਕੀ ਚਾਹੁੰਦੇ ਹਾਂ, ਅਸੀਂ ਬੜੇ ਚਿਰ ਦੇ ਅਪੀਲ ਕਰਦੇ ਹਾਂ ਵੀ ਜਿਹੜਾ ਟ੍ਰਾਂਸਫਰ ਬਾਹਰ ਨਿਕਲਿਆ ਜਾਵੇ।
ਪਹਿਲਾਂ ਦੱਸਿਆ, ਕੰਪਲੇਂਟ ਕੀਤੀ ਇਹਦੇ ਬਾਰੇ?
ਇੱਕ ਵਾਰ ਕੀਤੀ ਸੀ, ਉਦੋਂ ਝੋਨਾ ਸੀ, ਝੋਨੇ ਦੇ ਵਿੱਚ ਦੀ ਟਰੈਕਟਰ ਕੱਢਣਾ ਚਾਹੁੰਦੇ ਸੀ। ਅਸੀਂ ਕਿਹਾ ਸਾਨੂੰ ਠੇਕਾ ਦੇ ਦਿਓ, ਫਿਰ ਤੁਸੀਂ ਟਰਾਂਸਫਾਰਮ ਜਿਹੜਾ ਚੜਾ ਲਓ। ਫਿਰ ਉਹਨਾਂ ਚੋਰੀ ਟਰਾਂਸਫਾਰਮ ਚੜਾਤਾ, ਆਪਾਂ ਨੂੰ ਪਤਾ ਹੀ ਨਹੀਂ ਲੱਗਾ। ਟਾਈਮ ਪਾਸ ਬਹੁਤ ਮੁਸ਼ਕਲ ਹੋਣ ਡਿਆ। ਪਹਿਲਾਂ ਹੀ ਕਰਜ਼ਾ ਚੁੱਕ ਕੇ ਫਸਲਾਂ ਪਾਲੀਆਂ ਵੀਰ ਜੀ ਅਸੀਂ।
ਕਰਜ਼ਾ ਪਹਿਲਾਂ ਵੀ ਚੜਿਆ ਸਿਰ ਤੇ?
ਹਾਂਜੀ, ਪਹਿਲਾਂ ਤੁਹਾਨੂੰ ਪਤਾ ਜੱਟ ਜਦੋਂ ਕਿਸਾਨਾਂ ਦੇ ਫਸਲ ਬੀਜਦਾ ਵਾ, ਤੇ ਉਹ ਆਪਾਂ ਚੁੱਕ ਕੇ ਫੇਰ ਹੀ ਫਸਲ ਪਾਲਣੀ ਆ।
ਤੁਹਾਨੂੰ ਪਤਾ ਹੀ ਸਾਰਿਆਂ ਨੂੰ।
ਹੁਣ ਫਸਲ ਕੱਢਣ ਦਾ ਟਾਈਮ ਆਇਆ ਵਾ ਤੇ ਅੱਗ ਲੱਗ ਗਈ ਆ।
ਇਹੋ ਲੈ ਕੇ ਗਾਂਹ ਠੇਕੇ ਰੱਖਣੀ ਉਹਨਾਂ, ਇਹੋ ਲੈ ਕੇ ਗਾਂਹ ਠੇਕੇ ਰੱਖਣੀ ਆ, ਤੇ ਜਦੋਂ ਉਹਨਾਂ ਕੋਲ ਹੀ ਕੋਈ ਨਹੀਂ ਰਿਹਾ, ਉਹਨੂੰ ਗਾਂਹ ਅੱਗੇ ਪੈਲੀ ਠੇਕੇ ਵਾਲਾ ਵੀ ਸੋਚ ਕੇ ਦੇਊਗਾ ਕਿ ਆਪਾਂ ਇਹਨਾਂ ਨੂੰ ਪੈਲੀ ਦੇ ਸਕਦੇ ਹਾਂ ਕਿ ਨਹੀਂ ਦੇ ਸਕਦੇ।
ਇਹੋ ਲੈ ਕੇ ਗਾਂਹ।
ਅੱਗੇ ਤੁਸੀਂ ਆਪ
ਬਿਲਕੁਲ, ਤੁਸੀਂ ਤਸਵੀਰਾਂ ਦੇਖੋ, ਛੋਟੇ ਜਿਹੇ ਬੱਚੇ ਦੇ ਹੱਥ ਦੇ ਵਿੱਚ ਇਹ ਦਾਣੇ ਹੁੰਦੇ ਨੇ, ਇਹ ਜਿਹੜੇ ਪਾਲੇ ਜਾਂਦੇ ਆ। ਸੋ ਕਿਸ ਤਰੀਕੇ ਦੇ ਨਾਲ ਇਹ ਸਾਰੇ ਪੁੱਤਾਂ ਵਾਂਗੂ ਪਾਲੀ ਕਣਕ ਹੈ ਜਿਹੜੀ ਸਾਰੀ ਸੜ ਗਈ ਹੈ। ਇਹ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਸੁਪਨੇ ਹੋਣਗੇ ਕਿਸਾਨ ਦੇ ਕਿ ਜਿਹੜੇ ਅਸੀਂ ਇਹ ਦਾਣੇ ਨੇ ਜਦੋਂ ਆਪਣੇ ਘਰਾਂ 'ਚ ਪਾਵਾਂਗੇ, ਮੰਡੀਆਂ 'ਚ ਭੇਜਾਂਗੇ, ਇਸ ਦਾ ਮੁੱਲ ਮਿਲੇਗਾ। ਸਾਰੇ ਸੜ ਕੇ ਸੁਆਹ ਹੋ ਗਈ। ਵੀਰ ਜੀ, ਕਹਿੰਦੇ ਪੁੱਤਾਂ ਵਾਂਗੂ ਪਾਲਦਾ ਕਿਸਾਨ।
ਜੀ, ਕਿਸਾਨ ਜਿੰਨੀ ਮਿਹਨਤ ਕਰਦਾ ਨਾ, ਕਿਸਾਨ ਦੇ ਦਰਦ ਨੂੰ ਨਾ ਕੋਈ ਸਰਕਾਰ ਸਮਝਦੀ ਆ ਤੇ ਨਾ ਕੋਈ ਪ੍ਰਸ਼ਾਸਨ ਹੀ ਸਮਝਦਾ। ਬਿਜਲੀ ਮਹਿਕਮੇ ਦੇ ਕਾਰਨ ਹੀ ਇੰਨਾ ਨੁਕਸਾਨ ਹੋ ਗਿਆ। ਇਹ ਤੇ ਹੁਣ ਮੰਨ ਲਓ ਕਿ ਆਪਾਂ ਸਰਕਾਰ ਨੂੰ ਕਹਿੰਦੇ, ਸਰਕਾਰ ਤੇ ਅੱਗੇ ਹੀ ਜ਼ਿਮੀਂਦਾਰਾਂ ਦੇ ਮੈਂ ਨਾ ਅੱਗੇ ਹੀ ਖਿਲਾਫ ਆ, ਅੱਗੇ ਨਹੀਂ ਨੁਕਸਾਨ ਪੂਰਾ। ਤੇ ਇਹ ਜ਼ਿਮੀਂਦਾਰ ਦਾ ਅੱਗੇ ਹੀ ਧੰਦਾ ਇਦਾਂ ਚੱਲਦਾ ਵਾ, ਆਈ ਚਲਾਈ, ਚਲੋ ਜੀ ਝੋਨਾ ਵੱਢ ਲਿਆ, ਕਣਕ ਠੇਕੇ ਤੇ ਪੈਲੀ ਆ, ਠੇਕੇ ਤੇ ਪੈਲੀ ਆ, ਠੇਕੇ ਤੋਂ ਇਹ ਹੁਣ ਝੋਨੇ ਤੋਂ ਲੈਤਾ, ਉਹ ਕਣਕ ਤੋਂ ਦਿੱਤਾ, ਅਗਾੜੀ ਲਵਾਂਗੇ। ਨਿਆਣੇ ਬੱਚੇ ਆਪਣੇ ਪਾਲਦਾ ਵਾ ਜ਼ਿਮੀਂਦਾਰ ਤੇ ਆਪਣਾ ਟਾਈਮ ਪਾਸ ਕਰਦਾ, ਤੇ ਕਰਜ਼ੇ ਦਾ ਅੱਗੇ ਹੀ ਮਾਰਿਆ ਵਾ। ਤੇ ਹੁਣ ਇਹੋ ਰੋਟੀ ਮੂੰਹ ਚ ਆਈ, ਇਹੋ ਹੀ ਹੁਣ ਸੜ ਕੇ ਸਵਾਹ ਹੋ ਚੁੱਕੀ ਆ, ਤੇ ਫਿਰ ਜ਼ਿਮੀਂਦਾਰ ਦੇ ਪੱਲੇ ਰਿਹਾ ਕੀ?
ਬਿਜਲੀ ਬੋਰਡ ਜਿਹੜੇ ਮਹਿਕਮੇ ਵਾਲਿਆਂ ਨੇ ਦਫ਼ਤਰਾਂ 'ਚ ਬੈਠੇ, ਮੇਰੇ ਹਿਸਾਬ ਨਾਲ 50-50 ਲੱਖ ਲੱਖ ਰੁਪਇਆ ਉਹਨਾਂ ਦੀ ਤਨਖਾਹ ਹੋਏਗੀ, ਤੇ ਇਹ ਸਾਰੀ ਮੈਨੂੰ ਲੱਗਦਾ ਕਣਕ ਕੱਟ ਕੇ ਮੰਡੀਆਂ 'ਚ ਭੇਜ ਕੇ ਸੀਜ਼ਨ ਦੇ ਇੰਨੇ ਬਚਾਉਣੇ ਕਿਸਾਨਾਂ ਨੇ, ਤੇ ਜਿਨ੍ਹਾਂ ਦੇ ਕਿੱਲੇ ਹੀ ਇੱਕ ਇੱਕ ਦੋ ਦੋ ਆ, ਉਹ ਵੀ ਠੇਕੇ।
ਜੀ, ਉਹ ਤੇ ਏਸੀਆਂ ਥੱਲੇ ਬਹਿ ਕੇ ਇੰਨੀ ਇੰਨੀ ਤਨਖਾਹ ਲਈ ਜਾਂਦੇ ਆ ਨਾ। ਇਹ 6 ਮਹੀਨੇ ਖਰਚ, ਕਰਜ਼ਾ ਚੁੱਕ ਕੇ, ਆੜ੍ਹਤੀਏ ਦੇ ਪੈਸੇ ਦੇਣੇ ਆ, ਕਰਜ਼ਾ ਚੁੱਕ ਕੇ ਤੇ ਇੰਨੀ ਫਸਲ ਪਾਲੀ ਆ, ਇਹੋ ਅਜੇ ਜਾਣੀ ਸੀ ਤੇ ਇਹਦੀ ਆਈ ਚਲਾਈ। ਉਹਨਾਂ ਏਸੀਆਂ ਵਾਲਿਆਂ ਨੂੰ ਕੀ ਦਰਦ ਹੈ ਕਿਸਾਨ ਦਾ? ਉਹਨਾਂ ਨੂੰ ਕੰਪਲੇਂਟਾਂ ਕਰ ਕਰਕੇ, ਹੱਥ ਪੱਲਾ ਜੋੜ ਜੋੜ ਕੇ ਵੀ ਸਾਡਾ ਇਹਨੂੰ ਟਰਾਂਸਫਾਰਮ ਕੇ ਜਗ੍ਹਾ ਤੇ ਚੰਗੀ ਤੇ ਲਾਇਆ ਜਾਵੇ, ਇਹਨੂੰ ਬਾਹਰ ਕੱਢ ਕੇ ਸੁਰੱਖਿਅਤ ਕੀਤਾ ਜਾਵੇ ਤੇ ਇਹਦਾ ਹੱਲ ਹੋ ਸਕੇ। ਇਹ ਹੁਣ ਮੰਨ ਲਓ ਇਹਦਾ ਨੁਕਸਾਨ ਹੋ ਗਿਆ ਵਾ ਜ਼ਿਮੀਂਦਾਰ ਦਾ ਇਹ ਟਰਾਂਸਫਾਰਮ ਕਾਰਨ, ਤੇ ਬਿਜਲੀ ਦੇ ਮਹਿਕਮੇ ਦੇ ਜਿਹੜੀ ਉਹਨਾਂ ਨੇ ਨਲਾਇਕੀ ਕੀਤੀ ਆ। ਤੇ ਹੁਣ ਇਹਨੇ ਹੁਣ ਕਿਹੜਾ ਇਹਦਾ ਨੁਕਸਾਨ ਚਾਹੇ ਤੇ ਬਿਜਲੀ ਮਹਿਕਮਾ ਭਰੇ।
24 ਘੰਟੇ ਵਾਲਾ ਹੈ।
ਤੇ 24 ਘੰਟੇ ਦਾ ਇਹ
24
ਸਾਰੇ ਭਾਜੀ, ਇਹ ਸਾਰੇ ਸੜ ਗਿਆ ਖੇਤ।
ਸੜ ਗਈ ਜੀ, ਸੜ ਗਈ। ਆਵੇ ਸਾਹਮਣੇ ਦੇਖੋ।
ਆ ਦਾਣੇ ਆਵੇ।
ਦੇਖ ਭੋਰ ਭੋਰ ਤੇ
ਜੀ, ਉਹਨੇ ਇਹਨੂੰ ਵੇਖ ਕੇ ਰੋਣ ਆਉਂਦਾ ਵਾ ਫਸਲ ਨੂੰ ਵੀ ਕਿੱਦਾਂ ਪੁੱਤਾਂ ਵਾਂਗੂ ਫਸਲ ਪਾਲੀ ਆ, ਤੇ ਇਹਨੂੰ ਵੇਖ ਕੇ ਰੋਣ ਆਉਂਦਾ।
ਵੇਚੂਦੀ ਆ। ਤੇ ਧਾਈਆਂ ਡਈਆਂ ਦਾ ਸਿਰਫ ਭੈਣ ਭਰਾਵਾਂ ਨੇ ਹੌਸਲਾ ਦਿੱਤਾ ਵੀ ਤੀ ਚੱਲੋ ਜੀ, ਤੀ ਚਲੋ ਜੀ, ਲੋਈ ਜਾਓ ਜੀ, ਤੇ ਤੇਹਨੇ ਤੋਂ ਦੇ ਨਹੀਂ ਜਾਣਾ।
ਇਹੋ ਹੀ ਸਾਡੇ ਕੋਲ ਗਰੀਬ ਪਰਿਵਾਰ ਆ। ਇਹ ਗਰੀਬ ਪਰਿਵਾਰ ਆ ਇਹਦੀ
ਥੋੜਾ ਬਹੁਤਾ ਤੁਸੀਂ ਨਾ ਹੌਸਲਾ, ਚਲੋ ਨਿਆਣੇ ਦੇ ਡੁੱਬੇ ਡੁੱਬੇ ਆ, ਤੂੰ ਨਿਆਣੇ ਦੇ ਡੁੱਬੇ ਡੁੱਬੇ ਆ, ਜੇ ਤੁਸੀਂ ਹੌਸਲਾ ਨਾ ਕੀਤਾ ਤੇ ਤੀ ਚੱਲ ਲੈਣਾ ਅਸੀਂ। ਤੂੰ ਇਹਦੇ
ਮਾਤਾ ਜੀ, ਕਿੱਦਾਂ ਦੇਖਦੇ ਹੋ, ਕਿਉਂਕਿ ਇੰਨੇ ਸੁਪਨੇ ਹੁੰਦੇ ਆ ਤੇ ਸਾਰੀ ਕਹਿੰਦੇ ਕਣਕ ਸਾਡੀ ਸਵਾਹ ਹੋ ਗਈ।
ਸਾਰੀ ਸੜ ਗਈ। ਵਿਚਾਰੇ ਠੇਕੇ ਤੇ ਪੈਲੀ ਲੈਂਦੇ, ਠੇਕਾ ਵੀ ਅਜੇ ਦੇਣ ਵਾਲਾ ਹੁੰਦਾ, ਅੱਧਾ ਜੱਟ ਪਹਿਲੋਂ ਦਿੰਦੇ, ਅੱਧਾ ਬਾਅਦ ਚ ਦੇਈਦਾ, ਤੇ ਬਹੁਤ ਜ਼ਿਆਦਾ ਔਖਾ ਹੋ ਗਿਆ। ਤੇ ਇਹਨਾਂ ਦੀ ਮਦਦ ਕੀਤੀ ਜਾਵੇ। ਬਿਜਲੀ ਵਾਲਿਆਂ ਨੇ ਬਹੁਤ ਸਾਨੂੰ ਤੰਗ ਕੀਤਾ ਸੀ। ਬੜੀ ਵਾਰ ਅਸੀਂ ਬਿਜਲੀ ਵਾਲਿਆਂ ਨੂੰ ਕਿਹਾ ਸੀ ਵੀ ਇਹ ਟਰਾਂਸਫਾਰਮ ਇੱਥੋਂ ਕੱਢਿਆ ਜਾਵੇ, ਤੇ ਨਹੀਂ ਸਾਡੀ ਉਹਨਾਂ ਨੇ ਸੁਣੀ। ਤੇ ਇਹ ਹੁਣ ਸਾਡਾ ਵੀ ਕੋਈ ਨਾ ਕੋਈ ਹੱਲ ਕਰਕੇ ਸਾਨੂੰ ਵੀ ਇਹਨਾਂ ਨੂੰ ਖਰਚਾ ਕੋਈ ਵੀ ਦਿੱਤਾ ਜਾਵੇ।
ਐਪਲੀਕੇਸ਼ਨ ਹੁਣ ਵੀ ਦਿੱਤੀ ਅਸੀਂ, ਆ ਵੇਖੋ ਹੁਣ ਵੀ ਲਿਖਤੀ ਆ ਐਪਲੀਕੇਸ਼ਨ ਮਹਿਕਮੇ ਨੂੰ। ਹੁਣ ਵੀ ਇੱਥੇ ਨਾ ਇੱਥੇ ਕੋਈ ਹੋਇਆ ਐਕਸ਼ਨ, ਅਸੀਂ ਇਹਦਾ ਘਿਰਾਓ ਕਰਾਂਗੇ, ਬਿਜਲੀ ਘਰ ਦਾ ਕਰਾਂਗੇ, ਜੋ ਅਫਸਰਾਂ ਦਾ ਕਰਾਂਗੇ ਜਿਨ੍ਹਾਂ ਦੀ ਇਹਦੀ ਡਿਊਟੀ ਬਣਦੀ ਆ।
ਬਿਲਕੁਲ ਦੇਖ ਰਹੀਆਂ ਤਸਵੀਰਾਂ ਸੀ। ਸੋ ਕਿਤੇ ਨਾ ਕਿਤੇ ਸਵਾਲ ਨੇ ਇਹ ਕਿਸਾਨ ਦੇ ਕਿ ਇਸ ਤਰੀਕੇ ਦੇ ਨਾਲ ਪਹਿਲਾਂ ਹੀ ਕਿਸਾਨ ਜਿਹੜਾ ਦੱਸਦਾ ਹੈ ਕਿ ਅਸੀਂ ਜਿਹੜੇ ਗਰੀਬ ਕਿਸਾਨ ਨੇ ਉਹਨਾਂ ਦੀ ਪਹਿਲਾਂ ਹੀ ਘਰ ਪੂਰੇ ਨਹੀਂ ਹੋ ਰਹੇ, ਕਰਜ਼ੇ ਪਹਿਲਾਂ ਹੀ ਸਿਰ ਤੇ ਬਥੇਰੇ ਨੇ, ਤੇ ਜਦੋਂ ਇਸ ਤਰੀਕੇ ਨਾਲ ਹਾਦਸੇ ਵਾਪਰ ਜਾਂਦੇ ਨੇ ਫਿਰ ਸੁਪਨੇ ਜਿਹੜੇ ਕਿਸਾਨ ਦੇ ਚੂਰ ਚੂਰ ਹੁੰਦੇ ਨੇ, ਕਿਉਂਕਿ ਵਿਸਾਖੀ ਜਿਹੜਾ ਤਿਉਹਾਰ ਹੈ ਕਿਸਾਨਾਂ ਦਾ, ਉਹ ਤਿਉਹਾਰ ਹੁੰਦਾ ਜਿਹੜੇ ਇਹਨਾਂ ਦੇ ਘਰ ਦੇ ਵਿੱਚ ਦਾਣੇ ਪਾਉਣੇ ਹੁੰਦੇ ਨੇ, ਇਹਨਾਂ ਦੇ ਘਰ ਭਰਨੇ ਹੁੰਦੇ ਨੇ। ਲੇਕਿਨ ਵਿਸਾਖੀ ਤੋਂ ਬਾਅਦ ਜਦੋਂ ਇਸ ਤਰੀਕੇ ਦੀਆਂ ਤਸਵੀਰਾਂ ਆਉਂਦੀਆਂ ਨੇ, ਜਦੋਂ ਸੁਨਹਿਰੀ ਕਣਕ ਜਿਹੜੀ ਕੱਟਣ ਦਾ ਟਾਈਮ ਹੁੰਦਾ, ਪੁੱਤਾਂ ਵਾਂਗੂ ਪਾਲੀ ਕਣਕ ਨੂੰ ਕੱਟ ਕੇ ਜਿਹੜਾ ਆਪਣੇ ਘਰ ਭਰਨ ਦਾ ਟਾਈਮ ਹੁੰਦਾ, ਤੇ ਜਦੋਂ ਇਸ ਤਰੀਕੇ ਦੇ ਹਾਦਸੇ ਵਾਪਰ ਜਾਂਦੇ ਨੇ ਤੇ ਸਵਾਲ ਵੱਡੇ ਖੜੇ ਹੁੰਦੇ ਨੇ, ਦੁੱਖ ਦਾ ਜਿਹੜਾ ਸਮਾਂ ਹੁੰਦਾ ਪਰਿਵਾਰ ਲਈ, ਕਿਸਾਨਾਂ ਲਈ। ਸੋ ਬਿਲਕੁਲ ਅਪੀਲ ਹੈ ਕਿ ਕੋਈ ਸੁਣਵਾਈ ਕੀਤੀ ਜਾਵੇ ਇਹਨਾਂ ਦੀ, ਤੇ ਜਿਹੜੇ ਪ੍ਰਬੰਧ ਨੇ ਇਹ ਬਿਜਲੀ ਦੇ, ਇਹ ਜਿਹੜੇ ਹੋਰ ਸਹੂਲਤਾਂ ਨੇ, ਛੋਟੀਆਂ-ਛੋਟੀਆਂ ਜਿਹੜੀਆਂ ਦਿੱਕਤਾਂ ਨੇ ਕਿਸਾਨ ਦੀਆਂ, ਇਸ ਦੇ ਉੱਪਰ ਗੱਲ ਜ਼ਰੂਰ ਕੀਤੀ ਜਾਵੇ, ਕਿਉਂਕਿ ਵਾਅਦੇ ਹੁੰਦੇ ਨੇ, ਦਾਅਵੇ ਹੁੰਦੇ ਨੇ ਬਹੁਤ ਵੱਡੇ ਵੱਡੇ ਸਰਕਾਰਾਂ ਦੇ, ਲੇਕਿਨ ਜਦੋਂ ਇਸ ਤਰੀਕੇ ਨਾਲ ਘਟਨਾ ਵਾਪਰ ਜਾਂਦੀ ਹੈ ਫਿਰ ਉਹ ਜਿਹੜੇ ਦਾਅਵੇ ਨੇ ਖੋਖਲੇ ਨਜ਼ਰ ਆਉਂਦੇ ਨੇ। ਸੋ ਬਿਲਕੁਲ ਦੇਖਦੇ ਹਾਂ ਕਿ ਇਸ ਮਾਮਲੇ ਉੱਪਰ ਕਾਰਵਾਈ ਹੁੰਦੀ ਹੈ ਤੇ ਕਿੰਨੀ ਕੁ ਸੁਣਵਾਈ ਕਿਸਾਨਾਂ ਵੀਰਾਂ ਦੀ ਹੁੰਦੀ ਹੈ।